ਪੁੱਤਰ ਤੁਹਾਡੇ ਵਰਗਾ ਹੋਣਾ ਚਾਹੀਦਾ। ਸਤਵੰਤੀ ਰਾਣੀ ਨੂੰ ਨਿਰੰਕਾਰ ਨੇ ਆਖਿਆ, ਸਾਡੇ ਵਰਗਾ ਤੇ ਸਾਡਾ ਕੋਈ ਸ਼ਰੀਕ ਹੀ ਨਹੀਂ, ਸਾਡੇ ਵਰਗਾ ਤੇ ਹੋਰ ਕੋਈ ਹੈ ਹੀ ਨਹੀਂ। ਸਾਧ ਸੰਗਤ, ਏਕ ਪਿਤਾ ਏਕ ਸੇ ਹਮਾਰਾ, ਉਹ ਇੱਕੋ ਹੀ ਪਿਤਾ ਸਾਰੇ, ਸਾਡੇ ਵਰਗਾ ਤੇ ਕੋਈ ਨਹੀਂ। ਪਰ ਮਹਾਰਾਜ ਮੈਂ ਤੇ ਮੰਗਿਆ ਹੀ ਸੀ ਇਸ ਕਰਕੇ। ਤੇ ਅੱਗਿਓਂ ਨਿਰੰਕਾਰ ਨੇ ਕਿਹਾ, ਜਾਓ ਫਿਰ ਅਸੀਂ ਤੁਹਾਡਾ ਸਭ ਕੁਝ ਪਿਛਲਾ ਖਤਮ, ਤੁਸੀਂ ਤੁਹਾਡੇ ਧਰਮ ਦੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਧਰਮ ਦੇ ਮਾਤਾ ਸਾਹਿਬ ਕੌਰ ਜੀ, ਵਾਸੀ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਦੇ। ਔਰ ਛਕ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤਰ ਬਣ ਕੇ ਤੇਰੇ ਸਾਹਮਣੇ ਆ, ਜਿਹਦੇ ਤੇ ਇਹ ਜਿਹਨੂੰ ਅਹਿਸਾਸ ਹੁੰਦਾ। ਤੋ ਸਾਧ ਸੰਗਤ, ਆਓ ਧਾਰਮਿਕ ਰੂਪ ਵਿੱਚ ਹੀ ਪੜ੍ਹ ਲਈਏ। ਪਿਓ ਮਿਲ ਜਾਏ ਕਲਗੀਧਰ ਵਰਗਾ, ਉਹਦਾ ਹੀ ਵਾਰ ਇਹ ਪੜ੍ਹੀ ਸੀ, ਪਰ ਆਪਾਂ ਇੱਕ ਧਾਰਮਿਕ ਰੂਪ ਸਾਰੀਆਂ ਸੰਗਤਾਂ ਨੇ। ਪਿਓ ਮਿਲ ਜਾਏ ਕਲਗੀਧਰ ਵਰਗਾ, ਪਿਓ ਮਿਲ ਜਾਏ ਕਲਗੀਧਰ ਵਰਗਾ, ਪਿਓ ਮਿਲ ਜਾਏ
ਕਲਗੀਧਰ ਵਰਗਾ,
ਪਿਓ ਮਿਲ ਜਾਏ ਕਲਗੀਧਰ ਵਰਗਾ,
ਪਿਓ ਮਿਲ ਜਾਏ ਕਲਗੀਧਰ ਵਰਗਾ।
ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜਾਏ, ਜਿਹਨੂੰ ਸਾਹਿਬ ਕੌਰ ਜਿਹੀ ਮਾਂ ਮਿਲ ਜਾਏ, ਉਹਨੇ ਹੋਰ ਸ਼ਿਕਾਗੋ ਗੁਰਦੁਆਰਾ ਟੋਰਾਂਟੋ ਚੋਂ ਸੇ ਸ਼ਿਕਾਗੋ ਗੁਰਦੁਆਰਾ ਸਾਡੀ ਡਿਊਟੀ ਲੱਗੀ, ਡਾਊਨਟਾਊਨ ਨਗਰ ਕੀਰਤਨ ਸੀ ਤੇ ਉੱਥੇ ਪ੍ਰਬੰਧਕ ਕਮੇਟੀ ਨੇ ਕਿਹਾ ਵਾਰ ਜ਼ਰੂਰ ਪੜ੍ਹਿਓ, ਪਿਓ ਮਿਲ ਜਾਏ ਕਲਗੀਧਰ ਵਰਗਾ, ਜਿਹਨੂੰ ਸਾਹਿਬ ਕੌਰ ਦੀ ਮਾਂ। ਖੈਰ ਪੜ੍ਹੀ ਬਾਤ। ਬਾਜਾਂ ਵਾਲਾ ਨਹੀਂ ਕਿਸੇ ਨੇ ਬਣ ਜਾਣਾ, ਗੁਰੂ ਤਾਂ ਬਥੇਰੇ ਹੋਣਗੇ। ਬਾਜਾਂ ਵਾਲਾ ਨਹੀਂ ਕਿਸੇ ਨੇ ਬਣ ਜਾਣਾ, ਗੁਰੂ ਤਾਂ ਬਥੇਰੇ ਹੋਣਗੇ।
ਬਾਜਾਂ ਵਾਲਾ ਨਹੀਂ ਕਿਸੇ ਨੇ ਬਣ ਜਾਣਾ, ਗੁਰੂ ਤਾਂ ਬਥੇਰੇ ਹੋਣਗੇ। ਬਾਜਾਂ ਵਾਲਾ ਨਹੀਂ ਕਿਸੇ ਨੇ ਬਣ ਜਾਣਾ, ਗੁਰੂ ਤਾਂ ਬਥੇਰੇ ਹੋਣਗੇ।
ਗੁਰੂ ਤਾਂ ਬਥੇਰੇ ਹੋਣਗੇ, ਗੁਰੂ ਤਾਂ ਬਥੇਰੇ ਹੋਣਗੇ,
ਗੁਰੂ ਤਾਂ ਬਥੇਰੇ ਹੋਣਗੇ, ਗੁਰੂ ਤਾਂ ਬਥੇਰੇ ਹੋਣਗੇ।
ਬਾਜਾਂ ਵਾਲਾ ਨਹੀਂ ਕਿਸੇ ਨੇ ਬਣ ਜਾਣਾ, ਗੁਰੂ ਤਾਂ ਬਥੇਰੇ ਹੋਣਗੇ। ਬਾਜਾਂ ਵਾਲਾ ਨਹੀਂ ਕਿਸੇ ਨੇ ਬਣ ਜਾਣਾ, ਗੁਰੂ ਤਾਂ ਬਥੇਰੇ ਹੋਣਗੇ। ਜਪੋ ਜੀ।
ਵਾਲਾ ਨਹੀਂ ਕਿਸੇ ਨੇ ਬਣ ਜਾਣਾ।
ਗੁਰੂ ਤਾਂ ਬਥੇਰੇ ਹੋਣਗੇ, ਜਾਂ ਵਾਲੇ ਬਣ ਜਾਣਾ।
ਵਾਜਾ ਗੁਰੂ ਤਾਂ ਬਥੇਰੇ ਹੋਣਗੇ।
ਵਾਹਿਗੁਰੂ।
ਗੁਰੂ ਦੀ ਜੇ ਲੋੜ ਹੋਵੇ, ਗੁਰੂ ਵੀ ਅਜਿਹਾ ਹੋਵੇ। ਕਿਹੋ ਜਿਹਾ ਜੀ? ਜੈਸੇ ਦਸ਼ਮੇਸ਼ ਮਾਤਾ ਗੁਜਰੀ ਦੇ ਲਾਲ ਜੀ, ਵਾਰ ਪਰਿਵਾਰ ਸਾਰਾ ਬੱਚਿਆਂ ਕੁਹਾਏ ਦੇਵੇ, ਦੇਸ਼ ਕੌਮ ਉੱਤੋਂ ਪਰਿਵਾਰ ਵਾਲ ਵਾਲ ਜੀ, ਅੰਮ੍ਰਿਤ ਦਾ ਸੋਮਾ ਹੋਵੇ ਤਪਦਿਆਂ ਨੂੰ ਠਾਰ ਦੇਵੇ, ਸੰਤਾਂ ਦਾ ਸਹਾਈ ਤੇ ਪਿਆਰਿਆਂ ਦੀ ਢਾਲ ਜੀ, ਸਾਰੀ ਰਾਤ ਪਹਿਰਾ ਦੇਵੇ ਆਪ ਚੌਕੀਦਾਰ ਹੋ ਕੇ, ਪਾਪ ਅੱਗ ਵਿੱਚੋਂ ਲਵੇ ਸਿੱਖ ਨੂੰ ਨਿਕਾਲ।
ਵਾਹਿਗੁਰੂ।
ਭਾਈ ਜੋਗਾ ਸਿੰਘ ਦਾ ਪਹਿਰਾ ਦਿੱਤਾ ਤੇ ਸਾਧ ਸੰਗਤ ਨਹੀਂ ਦੇ ਸਕਦੇ, ਪਰ ਇੱਕ ਕੰਮ ਆਪਾਂ ਕਰ ਸਕਦੇ ਹਾਂ, ਉਹ ਆਪਣੇ ਹੱਥ ਵਿੱਚ ਹੈ ਜੀ। ਉਹ ਕਿਹੜਾ ਜੀ? ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਮਹਾਰਾਜ ਦੀ ਹਜ਼ੂਰੀ ਵਿੱਚ ਕਿ ਸਤਿਗੁਰੂ ਜੀ।